ਸੋ ਆਪਾਂ ਪੜ੍ਹ ਰਹੇ ਹਾਂ ਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਛੇ ਗੁਰੂ ਸਾਹਿਬਾਨ ਦੀ ਜਿਹੜੀ ਬਾਣੀ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਜਿਹਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਤੇ ਛੇਵੇਂ ਗੁਰੂ ਸਾਹਿਬਾਨ ਗੁਰੂ ਤੇਗ ਬਹਾਦਰ ਜੀ। ਅਖੀਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1426, 1427, 1428, 1429 ਦੇ ਉੱਤੇ ਗੁਰੂ ਤੇਗ ਬਹਾਦਰ ਜੀ ਦੇ 57 ਸ਼ਲੋਕ ਦਰਜ ਨੇ। ਵਿਰਾਗਮਈ ਬਾਣੀ ਜੋ ਕਿ ਗਾ ਕੇ ਆਪਣੇ ਗ੍ਰੰਥੀ ਸਿੰਘ ਬੋਲਦੇ ਨੇ, ਉਹ ਬੜੀ ਵਿਰਾਗ ਦੇ ਵਿੱਚ ਹੁੰਦੀ ਆ, ਉਹ ਸਾਨੂੰ ਝੰਜੋੜਦੀ ਆ। ਉਹ ਬਾਣੀ ਤੁਸੀਂ ਸੁਣਦੇ ਹੋ ਤਾਂ ਗੁਰੂ ਸਾਹਿਬ ਜਦੋਂ ਦਿੱਲੀ ਨੂੰ ਜਾ ਰਹੇ ਸੀ, ਉਹ ਇਸ ਗੱਲ ਦਾ ਪ੍ਰਚਾਰ ਕਰਦੇ ਜਾ ਰਹੇ ਸੀ ਵੀ ਨਾ ਕਿਸੇ ਨੂੰ ਭੈ ਦੇਣਾ ਚਾਹੀਦਾ, ਨਾ ਲੈਣਾ ਚਾਹੀਦਾ, ਨਾ ਕਿਸੇ ਨੂੰ ਡਰਾਉਣਾ ਚਾਹੀਦਾ, ਨਾ ਡਰਨਾ ਚਾਹੀਦਾ। ਤਾਂ ਉਹਦੇ ਵਿੱਚ ਇੱਕ ਸ਼ਲੋਕ ਆਉਂਦਾ ਬਾਣੀ ਦੇ ਵਿੱਚ, ਗੁਰੂ ਸਾਹਿਬ ਦੀ ਦੇ ਵਿੱਚ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਣ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਸੋ ਗੁਰੂ ਸਾਹਿਬ ਇਹ ਗੱਲ ਕਹਿੰਦੇ ਆ ਕਿ ਸਾਨੂੰ ਪ੍ਰਮਾਤਮਾ ਦਾ, ਰੱਬ ਦਾ, ਉਸ ਅੱਲਾ ਦਾ, ਵਾਹਿਗੁਰੂ ਦਾ, ਰਾਮ ਦਾ ਨਾਮ ਲੈਣਾ ਚਾਹੀਦਾ। ਬਾਕੀ ਜਿਹੜਾ ਇਹ ਸੰਸਾਰ ਆ, ਇਹ ਨਾਸ਼ਵੰਤ ਹੈ, ਦਾ ਐਵਰਲਾਸਟਿੰਗ, ਸਦਾ ਰਹਿਣ ਵਾਲੀ ਚੀਜ਼। ਤਾਂ ਗੁਰੂ ਸਾਹਿਬ ਕਹਿੰਦੇ ਨੇ ਇਸ ਦੁਨੀਆ ਦੇ ਵਿੱਚ ਸਦਾ ਰਹਿਣ ਵਾਲੀ ਕੋਈ ਚੀਜ਼ ਨਹੀਂ, ਉਹਨੇ ਇੱਕ ਦਿਨ ਨਾਸ਼ ਹੋ ਜਾਣਾ। ਸੋ ਉਸ ਤੋਂ ਬਾਅਦ ਗੁਰੂ ਸਾਹਿਬ ਹੋਰ ਵੀ ਵਿਰਾਗਮਈ ਆਪਦੇ ਬਚਨਾਂ ਦੇ ਨਾਲ ਕਹਿੰਦੇ ਆ, ਚਿੰਤਾ ਤਾ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਨਾ ਵਾਪਰੇ, ਨਾ ਵਾਪਰਨ ਵਾਲੀ ਹੋਵੇ, ਤੇ ਸਾਰੀ ਗੱਲ ਗੁਰੂ ਦੀ ਰਜ਼ਾ ਦੇ ਵਿੱਚ ਵਾਪਰ ਰਹੀ ਹੈ। ਸੋ ਇਸ ਤਰ੍ਹਾਂ ਗੁਰੂ ਸਾਹਿਬ ਨੇ ਆਪਦੀ ਵਿਰਾਗਮਈ ਬਾਣੀ ਦੇ ਵਿੱਚ ਇਹ ਗੱਲਾਂ ਦੱਸੀਆਂ ਨੇ। ਇਸੇ ਤਰ੍ਹਾਂ ਜੋ ਉਪਜਿਓ ਸੋ ਬਿਨਸ ਹੈ, ਜੋ ਪੈਦਾ ਹੋਇਆ ਬਿਨਸ ਜਾਣਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ, ਛਾਡ ਸਗਲ ਜੰਜਾਲ। ਜੋ ਜੋ ਚੀਜ਼ਾਂ ਨੇ ਉਹ ਅੱਜ ਜਾਂ ਕੱਲ੍ਹ ਬਿਨਸ ਜਾਣ ਵਾਲੀਆਂ ਨੇ, ਖਤਮ ਹੋ ਜਾਣ ਵਾਲੀਆਂ ਨੇ। ਚੱਲ ਪ੍ਰਮਾਤਮਾ ਦਾ ਜਿਹੜਾ ਨਾਮ ਆ ਉਹ ਹਮੇਸ਼ਾ ਰਹਿਣਾ। ਇਸ ਕਰਕੇ ਜਿਹੜੀਆਂ ਗੱਲਾਂ ਤੈਂ ਕਰਨੀਆਂ ਸੀ ਮਨੁੱਖ, ਉਹ ਤੈਂ ਨਹੀਂ ਕੀਤੀਆਂ, ਪ੍ਰਮਾਤਮਾ ਦਾ ਤੂੰ ਨਾਂ ਨਹੀਂ ਲਿਆ, ਚੰਗੇ ਕੰਮ ਨਹੀਂ ਕੀਤੇ। ਸੋ ਇੱਕ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਸਮਿਓ ਰਮ ਗਿਓ, ਅਬ ਕਿਉ ਰੋਵਤ ਅੰਧ। ਵੀ ਹੁਣ ਸਮਾਂ ਬੀਤ ਗਿਆ, ਇਹ ਅੰਨ੍ਹੇ ਮਨੁੱਖ, ਮੂਰਖ ਮਨੁੱਖ, ਹੁਣ ਤੂੰ ਕਿਉਂ ਰੋਨਾ? ਕਿਉਂਕਿ ਜੋ ਤੈਂ ਰੱਬ ਦਾ ਨਾਂ ਲੈਣਾ ਸੀ, ਚੰਗੇ ਕਾਰਜ ਕਰਨੇ ਸੀ, ਉਹ ਤੈਂ ਨਹੀਂ ਕੀਤੇ। ਸੋ ਗੁਰੂ ਜੀ ਦੀ ਇਸ ਵਿਰਾਗਮਈ ਬਾਣੀ ਤੋਂ ਜਾਂ ਗੁਰੂ ਦੀ ਬਾਣੀ ਤੋਂ ਇਹੀ ਸਾਨੂੰ ਸਿੱਖਿਆ ਮਿਲਦੀ ਆ ਕਿ ਸਾਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਰੱਬ ਦਾ ਨਾਮ ਲੈਣਾ ਚਾਹੀਦਾ। ਸੋ ਇਹੀ ਸਾਡੀ ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ ਗੁਰੂ ਸਾਹਿਬ ਨੂੰ, ਜੇ ਅਸੀਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਉੱਪਰ ਚੱਲੀਏ। ਸੋ ਆਪਾਂ ਨੂੰ ਬਿਲਕੁਲ ਹੀ ਰੱਬ ਦਾ ਨਾਮ ਲੈਣਾ ਚਾਹੀਦਾ, ਚੰਗੇ ਕਾਰਜ ਕਰਨੇ ਚਾਹੀਦੇ ਨੇ। ਧੰਨਵਾਦ।